ਜੀਜਾ ਵੇ ਤੂੰ ਵਿਆਹ ਕਰਾ ਕੇ ਸਾਲੀਆਂ ਕੋਲੋਂ ਅੱਖ ਬਚਾ ਕੇ ਭੱਜ ਨਾ ਜਾਵੀਂ। ਵੇ ਜੀਜਾ ਛੰਦ ਸੁਣਾਵੀਂ, ਵੇ ਜੀਜਾ ਛੰਦ ਸੁਣਾਵੀਂ, ਨਵਾਂ ਕੋਈ ਛੰਦ ਸੁਣਾਵੀਂ।
ਸੱਤ ਸਾਲੀਆਂ ਮੈਂ ਹਾਂ ਕੱਲਾ, ਸਭ ਦੀ ਕਰਕੇ ਜਾਊਂ ਤਸੱਲਾ। ਸੱਤ ਸਾਲੀਆਂ ਮੈਂ ਹਾਂ ਕੱਲਾ, ਸਭ ਦੀ ਕਰਕੇ ਜਾਊਂ ਤਸੱਲਾ। ਨਾ ਸ਼ਰਮਾਵਾਂ, ਸੁਣੋ ਮੈਂ ਛੰਦ ਸੁਣਾਵਾਂ, ਸੁਣੋ ਮੈਂ ਛੰਦ ਸੁਣਾਵਾਂ, ਸੁਣੋ ਮੈਂ ਛੰਦ ਸੁਣਾਵਾਂ।
ਜੀਜਾ ਕੱਲੇੜਾ ਕਿਉਂ ਆਇਆ ਵੇ ਅੱਜ ਦੀ ਘੜੀ? ਜੀਜਾ ਕੱਲੇੜਾ ਕਿਉਂ ਆਇਆ ਵੇ ਅੱਜ ਦੀ ਘੜੀ? ਨਾਲ ਬੇਬੇ ਨੂੰ ਨਾ ਲਿਆਇਆ ਵੇ ਅੱਜ ਦੀ ਘੜੀ। ਜੇਕਰ ਅੰਮਾ ਉੱਧੜ ਗਈ ਉਹਨੂੰ ਲੱਭ ਲਿਆਵੀਂ। ਵੇ ਜੀਜਾ ਛੰਦ ਸੁਣਾਵੀਂ, ਵੇ ਜੀਜਾ ਛੰਦ ਸੁਣਾਵੀਂ, ਨਵਾਂ ਕੋਈ ਛੰਦ ਸੁਣਾਵੀਂ।
ਛੰਦ ਪਰਾਗੇ ਆਈਏ ਜਾਈਏ, ਛੰਦ ਦੇ ਅੱਗੇ ਡੋਰੂ। ਛੰਦ ਪਰਾਗੇ ਆਈਏ ਜਾਈਏ, ਛੰਦ ਦੇ ਅੱਗੇ ਡੋਰੂ। ਸੱਸ ਮੇਰੀ ਤਾਂ ਚੜੀ ਬਰੋਟੇ, ਸੌਰਾ ਪਾਵੇ ਖੋਰੂ। ਸੱਸ ਮੇਰੀ ਤਾਂ ਚੜੀ ਬਰੋਟੇ, ਸੌਰਾ ਪਾਵੇ ਖੋਰੂ। ਦੱਸੋ ਬੁੱਢੀ ਜੋੜੀ ਦਾ ਕੀ ਇਲਾਜ ਬਣਾਵਾਂ? ਸੁਣੋ ਮੈਂ ਛੰਦ ਸੁਣਾਵਾਂ, ਸੁਣੋ ਮੈਂ ਛੰਦ ਸੁਣਾਵਾਂ, ਸੁਣੋ ਮੈਂ ਛੰਦ ਸੁਣਾਵਾਂ।
ਜੀਜਾ ਉਹ ਪਰੀਆਂ ਵੱਲ ਝਾਕ ਨਾ ਜਠੇਰੇ ਆਉਣਗੇ। ਜੀਜਾ ਉਹ ਪਰੀਆਂ ਵੱਲ ਝਾਕ ਨਾ ਜਠੇਰੇ ਆਉਣਗੇ। ਤੇਰੀ ਮਾਂ ਭੈਣ ਦੇ ਯਾਰ ਵੇ ਬਥੇਰੇ ਆਉਣਗੇ। ਤੇਰੀ ਮਾਂ ਭੈਣ ਦੇ ਯਾਰ ਵੇ ਬਥੇਰੇ ਆਉਣਗੇ। ਟਾਹਲੀ ਵਾਲਿਆ ਤੇਜੀ ਹੁਣ ਤੂੰ ਨਾ ਸ਼ਰਮਾਵੀਂ। ਵੇ ਜੀਜਾ ਛੰਦ ਸੁਣਾਵੀਂ, ਵੇ ਜੀਜਾ ਛੰਦ ਸੁਣਾਵੀਂ, ਨਵਾਂ ਕੋਈ ਛੰਦ ਸੁਣਾਵੀਂ।
ਛੰਦ ਪਰਾਗੇ ਆਈਏ ਜਾਈਏ, ਛੰਦ ਦੇ ਅੱਗੇ ਡੋਲਾ। ਛੰਦ ਪਰਾਗੇ ਆਈਏ ਜਾਈਏ, ਛੰਦ ਦੇ ਅੱਗੇ ਡੋਲਾ। ਪਰਵਾਨਾ ਤੇਰੀ ਭੈਣ ਚੱਲਿਆ, ਤੇਰਾ ਬਣੂ ਵਿਚੋਲਾ। ਪਰਵਾਨਾ ਤੇਰੀ ਭੈਣ ਚੱਲਿਆ, ਤੇਰਾ ਬਣੂ ਵਿਚੋਲਾ। ਉਹ ਨਿੱਕੇ ਵੀਰ ਦੇ ਨਾਲ ਮੈਂ ਤੇਰੇ ਨੰਦ ਪੜਾਵਾਂ। ਸੁਣੋ ਮੈਂ ਛੰਦ ਸੁਣਾਵਾਂ, ਸੁਣੋ ਮੈਂ ਛੰਦ ਸੁਣਾਵਾਂ।